ਮੁੰਡਾ ਬਹੁਤ ਤਿੱਖਾ ਆ, ਉਹ ਦੇਖੋ ਬਈ ਮਾੜਾ ਦਾ।
ਬਹੁਤ ਹੀ ਵਧੀਆ ਕੁਸ਼ਤੀਆਂ ਇਸ ਸਮੇਂ ਦੋ ਅਖਾੜੇ ਦੇ ਵਿੱਚ ਜਿਹੜੀਆਂ ਚੱਲ ਰਹੀਆਂ। ਪਹਿਲਵਾਨਾਂ ਨੂੰ ਬੇਨਤੀ, ਲਿਆਓ ਤੇ ਜੀ ਅਗਲੀ ਕੁਸ਼ਤੀ ਲਈ ਸੋਨੂ ਲੱਲੀਆਂ ਤੇ ਅਮਦ ਚੱਬਿਆ ਤਿਆਰੀ ਰੱਖੋ। ਪਰਲੇ ਪਾਸੇ ਸੱਤਾ ਮਹਿਤਪੁਰੀਆ ਆ ਨਕੋਦਰ ਦਾ ਇਲਾਕਾ ਗੱਭਰੂ ਨੌਜਵਾਨ ਦਾ, ਤੇ ਨਾਲ ਕਹਿੰਦੇ ਆਹ ਦੇਖਦੇ ਕਿ ਆਹ ਮੰਗਾ ਵੀ ਨਕੋਦਰ ਵਾਲਾ ਬਿਲਕੁਲ ਤਿਆਰ ਬਰ ਤਿਆਰ। ਇੱਕ ਪਾਸੇ ਸੱਤਾ ਮਹਿਤਪੁਰ, ਨਕੋਦਰ ਤੋਂ ਜਗਰਾਉਂ ਵਾਲੀ ਸੜਕ ਤੇ ਮਹਿਤਪੁਰ ਨਗਰ ਹੈ, ਜਿੱਥੇ ਹਰ ਸਾਲ ਕਹਿੰਦੇ ਚੌਦਾਂ ਸਤੰਬਰ ਨੂੰ ਵੱਡਾ ਛਿੰਝ ਮੇਲਾ, ਪਰ ਦਾਅ ਤੇ ਮਾਰ ਕੇ ਸੱਤੇ ਪਹਿਲਵਾਨ ਨੇ ਆਹ ਕੁਸ਼ਤੀ ਜਿੱਤ ਲਈ। ਆ ਵੀ ਸੋਨੂ ਲੱਲੀਆਂ, ਆਓ ਭਾਈ ਦੇ ਦੋਨੋਂ ਪਹਿਲਵਾਨ ਤੇ ਨਾਲ ਅਮਤ ਹੱਥ ਖੜਾ ਕਰ ਵੀ ਪਹਿਲਵਾਨ, ਕਰਾਓ ਇਹਨਾਂ ਮੱਲਾਂ ਦੀ ਕੁਸ਼ਤੀ ਕਰਾਓ। ਸੋਨੂ ਲੱਲੀਆਂ ਲਾਲ ਰੰਗ ਦਾ ਲੰਗੋਟਾ ਤੇ ਅਮਤ ਚੱਬੇ ਨੀਲੇ ਰੰਗ ਦਾ ਲੰਗੋਟਾ, ਕਰਾਓ ਇਹਨਾਂ ਮੱਲਾਂ ਦੀ ਇਹ ਵੀ ਕੁਸ਼ਤੀ ਜਿਹੜੀ ਹੈ ਸ਼ੁਰੂ ਕਰਾ ਦਿਓ। ਤੇ ਅਗਲੀ ਕੁਸ਼ਤੀ ਦੇ ਮੱਲਾਂ ਨੂੰ ਬੇਨਤੀ ਹੈ, ਬਿਲਕੁਲ ਮੇਰੇ ਵੀ ਤਿਆਰੀ ਕਰ ਲਓ। ਅਗਲੀ ਕੁਸ਼ਤੀ ਹੋਏਗੀ ਹੁਸੈਨ ਲੱਲੀਆਂ ਤੇ ਜਸ਼ਨ ਮਾਛੀਵਾੜਾ। ਇਹ ਵੀ ਪਹਿਲਵਾਨ ਜਿਹੜੇ ਬਿਲਕੁਲ ਮੇਰੇ ਵੀ ਤਿਆਰੀ ਕਰ ਲਓ। ਅਗਲੀ ਕੁਸ਼ਤੀ ਦੇ ਦੋਨੋਂ ਮੱਲ ਹੁਸੈਨ ਲੱਲੀਆਂ ਤੇ ਜਸ਼ਨ ਮਾਛੀਵਾੜਾ, ਇਹ ਵੀ ਪਹਿਲਵਾਨ ਜਿਹੜੇ ਬਿਲਕੁਲ ਤਿਆਰ ਹੋ ਜਾਓ। ਗੁਰੂ ਸਾਧ ਸੰਗਤ ਦਾ, ਸਤਿਕਾਰਯੋਗ ਮਾਤਾ ਭੈਣਾਂ ਬੱਚੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹਨਾਂ ਗੁਰਦੁਆਰਾ ਪਿੱਪਲੀ ਸਾਹਿਬ ਗੁਰੂ ਦੇ ਲੰਗਰਾਂ ਦੇ ਵਿੱਚ ਵੀ ਵੱਡੀ ਸੇਵਾ ਕੀਤੀ ਹੈ। ਸਤਿਗੁਰੂ ਸਭ ਦੀ ਸੇਵਾ ਸਫਲ ਕਰੇ। ਅੱਜ ਪਹਿਲਵਾਨਾਂ ਦੇ ਕੁਸ਼ਤੀ ਦੇ ਮੁਕਾਬਲੇ ਦੇਖਣ ਲਈ ਸੰਗਤਾਂ ਹਮ ਹਮਾ ਕੇ ਇਸ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਪਿੱਪਲੀ ਸਾਹਿਬ ਪੁੱਜੀਆਂ। ਸੋ ਸਾਰਿਆਂ ਦਾ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਪਰ ਪਰਲੇ ਪਾਸੇ ਆਹ ਮਿੰਟਾਂ ਸਕਿੰਟਾਂ ਦੇ ਗੱਭਰੂ ਆਹ ਸੋਨੂ ਲੱਲੀਆਂ ਵਾਲਾ ਵੀ ਵਧੀਆ, ਆ ਵੀ ਹੁਸੈਨ ਲੱਲੀਆਂ ਭੱਜ ਗਿਆ ਉਹ ਅਖਾੜੇ ਦੇ ਵਿੱਚ ਤੇ ਜਸ਼ਨ ਮਾਛੀਵਾੜਾ ਸਾਹਿਬ, ਇਹ ਵੀ ਦੋਨੋਂ ਪਹਿਲਵਾਨ ਤਿਆਰ ਹੋ ਕੇ ਅਖਾੜੇ ਦੇ ਵਿੱਚ ਆਓ ਜੀ। ਦੋਨਾਂ ਮੱਲਾਂ ਨੂੰ ਬੇਨਤੀ, ਤਿਆਰ ਹੋ ਕੇ ਅਖਾੜੇ ਦੇ ਵਿੱਚ ਆ ਜਾਓ। ਅਗਲੀ ਕੁਸ਼ਤੀ ਨਾਲ ਮੱਲਾਂ ਵਿਚਕਾਰ ਜਿਹੜੀ ਹੈ ਸ਼ੁਰੂ ਕਰਾਈਏ। ਸੋ ਪਹਿਲਵਾਨਾਂ ਬੇਨਤੀ ਕਿ ਕਿਸੇ ਨੇ ਕੱਲੀ ਰੁਮਾਲੀ ਲਾ ਕੇ ਨਹੀਂ ਗੇੜਾ ਲਾਣਾ। ਸਾਡੀਆਂ ਸਤਿਕਾਰਯੋਗ ਮਾਤਾ ਭੈਣਾਂ ਬੱਚੀਆਂ ਸਾਡੇ ਛਿੰਝ ਮੇਲੇ। ਬਈ ਹੁਸੈਨ ਲੱਲੀਆਂ ਯਾਰ ਕੱਪੜੇ ਕਿਉਂ ਨਹੀਂ ਲਾਹੁੰਦੇ? ਕਿੰਨਾ ਚਿਰ ਹੋ ਗਿਆ ਪਰਚੀ ਬਣ ਕੇ ਆਈ ਨੂੰ? ਦੌੜ ਕੇ ਆਓ ਅਖਾੜੇ ਦੇ ਵਿੱਚ। ਤੇ ਜਸ਼ਨ ਮਾਛੀਵਾੜਾ ਵੀ ਅਖਾੜੇ ਤੇ ਪੁੱਜ ਗਿਆ, ਚਿੱਟੇ ਰੰਗ ਦਾ ਲੰਗੋਟਾ ਤੇ ਨਾਲ ਹੁਸੈਨ ਲੱਲੀਆਂ ਪਹਿਲਵਾਨ ਕਾਲੇ ਰੰਗ ਦਾ ਲੰਗੋਟਾ। ਕਰਾਓ ਜੀ ਇਹਨਾਂ ਦੀ ਕੁਸ਼ਤੀ ਜਿਹੜੀ ਹੈ ਸ਼ੁਰੂ ਕਰਾਓ ਦੋਨਾਂ ਪਹਿਲਵਾਨਾਂ ਦੀ। ਇਹਨਾਂ ਮੱਲਾਂ ਦੀ ਕੁਸ਼ਤੀ ਸ਼ੁਰੂ ਕਰਾ ਦਿਓ। ਅਗਲੀ ਕੁਸ਼ਤੀ ਲਈ ਸ਼ਾਮਾ ਮਗਰੌੜ ਤੇ ਗੁਰਵਿੰਦਰ ਡਾਕਟਰ ਭੀਰਾ ਅੰਬੇਦਕਰ ਫਗਵਾੜਾ, ਇਹ ਵੀ ਮੱਲ ਲੰਗੋਟੇ ਲਾ ਕੇ ਆ ਜਾਓ ਅਖਾੜੇ ਦੇ।
ਹਾਂਜੀ, ਵਧੀਆ ਆ।
ਅਗਲੀ ਕੁਸ਼ਤੀ ਗੁਰਵਿੰਦਰ ਤੇ ਸ਼ਾਮਾ ਮਗਰੋੜ ਬਿਲਕੁਲ ਲੰਗੋਟੇ ਲਾ ਕੇ ਮੇਰੇ ਵੀ ਤਿਆਰੀ ਰੱਖਿਓ।
ਵਧੀਆ ਨੰਬਰਦਾਰ ਜੀ, ਤੁਹਾਨੂੰ ਦੇਖਣ ਨੂੰ ਮਿਲਦੀਆਂ ਕੁਸ਼ਤੀਆਂ।
ਕੁਸ਼ਤੀਆਂ ਤਾਂ ਮਿੰਟਾਂ ਸਕਿੰਟਾਂ 'ਚ ਹੋ ਜਾਣੀਆਂ, ਤੁਹਾਡੀ ਫੁੱਲ ਤਿਆਰੀ ਚਾਹੀਦੀ ਹੈ। ਆਹ ਦੇਖੋ ਇੱਧਰ ਮਿੰਟਾਂ ਸਕਿੰਟਾਂ ਦੇ ਵਿੱਚ ਗੱਭਰੂ ਨੌਜਵਾਨ ਨੇ ਕੁਸ਼ਤੀ ਜਿਹੜੀ ਹੈ, ਆਹ ਕਹਿੰਦੇ ਨਵਜੋਤ ਫਗਵਾੜੇ ਨੇ ਕੁਸ਼ਤੀ ਜਿੱਤ ਲਈ ਹੈ। ਜੈਸਮੀਨ ਨੇ ਵੀ ਪੂਰਾ ਕਰੰਟ ਦਿਖਾਇਆ, ਪਰ ਆ ਵੀ ਜਲਦੀ ਤੋਂ ਜਲਦੀ ਸ਼ੰਮੇ।
ਭੱਜ ਗਿਆ ਅਖਾੜੇ ਦੇ ਵਿੱਚ ਨਾਲ ਗੁਰਵਿੰਦਰ।
ਟੀਕਾ ਤਾਂ ਪੂਰਾ ਸੀ।
ਗੁਰਵਿੰਦਰ ਭੁੱਲਦਾ ਨਹੀਂ ਤੇ ਕੱਪੜੇ ਕਿਉਂ ਨਹੀਂ ਲਾਹੁੰਦੇ? ਆਓ ਅਖਾੜੇ ਜਾਓ। ਦੋ ਰੈਫਰੀ ਸਾਹਿਬ ਹੈ, ਗਰਮੀ ਦਾ ਮੌਸਮ ਹੈ, ਅਸੀਂ ਸਮੇਂ ਸਿਰ ਸਾਰੇ ਪਹਿਲਵਾਨਾਂ ਦੀਆਂ ਕੁਸ਼ਤੀਆਂ ਕਰਾਉਣੀਆਂ। ਸ਼ਾਮਾ ਮਗਰੌੜ, ਜ਼ਿਲ੍ਹਾ ਰੋਪੜ, ਉਹ ਵੀ ਮੱਲ ਤਿਆਰ ਹੋ ਕੇ ਅਖਾੜੇ ਦੇ ਵਿੱਚ ਆ ਜਾਓ। ਆਹ ਗੁਰਵਿੰਦਰ ਵੀ ਆ ਗਿਆ ਅਖਾੜੇ 'ਚ ਫਗਵਾੜੇ। ਡਾਕਟਰ ਧੀਆਂ ਨੂੰ ਅੰਬੇਡਕਰ ਦੇ ਅਖਾੜੇ 'ਚ ਮਿਹਨਤ ਕਰਦਾ ਹੈ। ਅੱਪਰੇ ਦੇ ਲਾਗੇ ਮੋਰੋਂ ਪਿੰਡ ਹੈ ਗੱਭਰੂ ਨੌਜਵਾਨ ਦਾ, ਤੇ ਪਰਲੇ ਪਾਸੇ ਕਾਲੇ ਰੰਗ ਦੇ ਲੰਗੋਟੇ 'ਚ ਇਹ ਬਲਾਚੌਰੀਆ ਮਗਰੋੜ ਅਖਾੜਾ ਰੋਪੜ ਦੇ ਵਿੱਚ ਮਿਹਨਤਾਂ ਕਰਦਾ ਹੈ। ਕਾਲੇ ਰੰਗ ਦੇ ਲੰਗੋਟੇ 'ਚ ਸ਼ਾਮਾ ਪਹਿਲਵਾਨ। ਕਰਾਓ ਇਹਨਾਂ ਮੱਲਾਂ ਦੀ ਇਹ ਵੀ ਕੁਸ਼ਤੀ ਜਿਹੜੀ ਹੈ ਸ਼ੁਰੂ ਕਰਾਓ ਜੀ। ਅਗਲੀ ਕੁਸ਼ਤੀ ਦੇ ਮੱਲ ਬਿਲਕੁਲ ਮੇਰੇ ਵੀਰ ਤਿਆਰੀ ਕਰ ਲਓ। ਅਗਲੀ ਕੁਸ਼ਤੀ ਦੇ ਮੱਲ ਬਿਲਕੁਲ ਤਿਆਰ ਬਰ ਤਿਆਰ ਹੋ ਜਾਓ ਜੀ ਸਾਰੇ ਪਹਿਲਵਾਨ, ਤਾਂ ਜੋ ਲਗਾਤਾਰ ਕੁਸ਼ਤੀਆਂ ਜਿਹੜੀਆਂ ਜਿਨ੍ਹਾਂ ਸਾਡੇ ਤੋਂ ਮੇਰੇ ਵੀਰ ਨਾਲੋਂ ਨਾਲ ਲੈਣੀ ਹੈ। ਇਹ ਮੱਲਾਂ ਨੂੰ ਖਾਸ ਕਰਕੇ ਬੇਨਤੀ ਹੈ, ਜੈਸਮੀਨ ਪਰਚੀ ਲੈ ਲਓ ਤੇ ਆਪਣਾ ਮਾਨ ਸਨਮਾਨ ਦੰਗਲ ਕਮੇਟੀ ਤੋਂ ਪਹਿਲਵਾਨ ਜਿਹੜੇ ਨਾਲੋਂ ਨਾਲ ਪ੍ਰਾਪਤ ਕਰ ਲੈਣ। ਅਗਲੀ ਕੁਸ਼ਤੀ ਗੁਰਜੀਤ ਬਾੜਵਾਲ ਵੀਰਾ ਅਖਾੜਾ ਤੇ ਲਵਪ੍ਰੀਤ ਬਿਗੜੋਂ, ਇਹ ਵੀ ਮੱਲ ਜਿਹੜੇ ਅਗਲੀ ਕੁਸ਼ਤੀ ਲਈ ਤਿਆਰੀ ਰੱਖੋ ਜੀ ਦੋਨੋਂ ਪਹਿਲਵਾਨ। ਗੁਰਜੀਤ ਬੜੇ ਹੋਏ ਸਰੀਰ ਹੈ, ਕੁਸ਼ਤੀਆਂ ਆਰ ਪਾਰ ਦੀਆਂ ਦਰਸ਼ਕ ਵੀਰ ਆਪ ਪਸੰਦ ਕਰਦੇ ਹੈ ਕਿ ਪੱਟਾਂ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਵੇਖੋ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦੇ ਗੱਭਰੂ ਲੋਕੀ ਉਂਗਲਾਂ ਕਰ ਕਰ ਪੁੱਛਦੇ, ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਅੱਜ ਵਿੱਚ ਅਖਾੜੇ ਦੇ ਬੁੱਕਦੇ ਐ। ਅੱਜ ਦਾ DOSANJH ਕਲਾਂ ਦੇ ਗੁਰਦੁਆਰਾ ਪਿੱਪਲੀ ਸਾਹਿਬ ਦੇ ਇਸ ਛਿੰਝ ਮੇਲੇ 'ਚ ਗੱਭਰੂ ਬੱਲੇ ਬੱਲੇ ਕਰਾਉਂਦੇ ਆ। ਅਗਲੀ ਕੁਸ਼ਤੀ ਲਈ ਗੁਰਜੀਤ ਬਾੜੋਵਾਲ ਤੇ ਲਵਪ੍ਰੀਤ ਬਿਗੜੋਂ, ਇਹ ਵੀ ਮੱਲ ਜਿਹੜੇ ਬਿਲਕੁਲ ਮੇਰੇ ਵੀਰ ਤਿਆਰ ਬਰ ਤਿਆਰ ਹੋ ਜੀ। ਅਗਲੀ ਕੁਸ਼ਤੀ ਬੇਨਤੀ ਹੈ ਕਿ ਬਿਲਕੁਲ ਪਹਿਲਵਾਨ ਜਿਹੜੇ ਅਗਲੀ ਕੁਸ਼ਤੀ ਲਈ ਵੀ ਤਿਆਰ ਬਰ ਤਿਆਰ ਹੋ ਜਾਓ। ਬਹੁਤ ਹੀ ਸ਼ਾਨਦਾਰ ਮੁਕਾਬਲੇ ਜਿਹੜੇ ਇਸ ਸਮੇਂ ਅਖਾੜੇ ਦੇ ਵਿੱਚ ਚੱਲ।